Babushahi ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਦੇ ਨਵੇਂ ਲਾਏ ਗਏ ਗਵਰਨਰ Gulab Chand Kataria Raj Bhavan ਪਹੁੰਚਣਗੇ, ਆਪਣੀ ਜਗ੍ਹਾ ਸੰਭਾਲਣਗੇ ਤੇ ਜਿਹੜੇ ਹੁਣ ਤੱਕ ਪੰਜਾਬ ਦੇ ਗਵਰਨਰ ਸੀਗੇ Banwarilal Purohit, ਉਹ Raj Bhavan ਅੱਜ ਵੈਕੇਟ ਕਰਕੇ ਜਾ ਰਹੇ ਨੇ। ਅੱਜ ਉਹਨਾਂ ਦੀ ਵਿਦਾਈ ਹੈ ਤੇ ਵਿਦਾਈ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਇੱਕ ਤਰ੍ਹਾਂ ਦੀ ਫੇਅਰਵੈਲ ਜਿਹੜੀ ਹੈ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਵੀ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਕਿਉਂਕਿ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਯੂਟੀ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਹੁੰਦਾ ਹੈ ਜੋ ਵੀ ਪੰਜਾਬ ਦਾ ਗਵਰਨਰ ਹੋਵੇ। ਸੋ Banwarilal Purohit ਕੋਲੇ ਦੋ ਅਹੁਦੇ ਸੀਗੇ, ਸੋ ਇਸ ਕਰਕੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੇ ਪੰਜਾਬ ਸਰਕਾਰ ਵੱਲੋਂ ਅੱਜ ਫੇਅਰਵੈਲ ਦਿੱਤੀ ਜਾ ਰਹੀ ਹੈ Raj Bhavan ਵਿਖੇ। ਉਹਨਾਂ ਦੇ ਅੱਜ ਜਿਹੜੇ ਆਖਰੀ ਪਲ ਹੈ ਉਹ ਖਾਸ ਬਣਾਏ ਜਾ ਰਹੇ ਨੇ, ਜਿਹਦੇ ਵਿੱਚ ਖਾਸ ਤੌਰ ਤੇ ਸੱਦਾ ਜਿਹੜਾ ਸੀਗਾ ਉਹ ਪੰਜਾਬ ਦੇ ਮੁੱਖ ਮੰਤਰੀ ਸਮੇਤ ਸਾਰੇ ਮਿਨਿਸਟਰਾਂ ਨੂੰ ਗਿਆ ਸੀਗਾ। ਇਹਦੇ ਇਲਾਵਾ ਹੋਰ ਵੀ ਕਈ ਸ਼ਖਸੀਅਤਾਂ ਨੂੰ ਸੱਦਾ ਗਿਆ ਸੀਗਾ ਅੱਜ ਸ਼ਾਮਿਲ ਹੋਣ ਦੇ ਲਈ, ਆਖਰੀ ਵਾਰ ਗਵਰਨਰ ਨਾਲ ਮੁਲਾਕਾਤ ਕਰਨ ਦੇ ਲਈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਨਹੀਂ ਪਹੁੰਚ ਰਹੇ, ਪਰ ਜਿਹੜੀ ਡਿਊਟੀ ਲਾਈ ਗਈ ਸੀ ਖਾਸ ਤੌਰ ਤੇ ਅਮਨ ਅਰੋੜਾ ਦੀ, ਹਰਪਾਲ ਚੀਮਾ ਦੀ, ਦੋਵੇਂ ਜਿਹੜੇ ਮੰਤਰੀ ਨੇ ਉਹ ਪਹੁੰਚੇ ਨੇ Banwarilal Purohit ਨੂੰ ਮਿਲਣ ਦੇ ਲਈ। ਯੂਟੀ ਐਡਵਾਈਜ਼ਰ ਹੋਣ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ, ਉਹ ਵੀ ਮਿਲ ਕੇ ਗਏ ਨੇ ਤੇ ਜਿਹੜੀਆਂ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ, ਨਵੇਂ ਗਵਰਨਰ ਦੇ ਸਵਾਗਤ ਲਈ ਵੀ ਜਿਹੜੀਆਂ ਪੈਰਲਲ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਕੱਲ੍ਹ ਇਕੱਤੀ ਜੁਲਾਈ ਨੂੰ Gulab Chand Kataria ਸਹੁੰ ਚੁੱਕਣ ਜਾ ਰਹੇ ਨੇ ਪੰਜਾਬ ਦੇ ਗਵਰਨਰ ਵਜੋਂ ਤੇ ਉਸ ਨੂੰ ਲੈ ਕੇ Raj Bhavan 'ਚ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਅਸੀਂ ਦਿਖਾ ਦਿੰਨੇ ਆ। ਗੇਟ ਤੇ ਫੁੱਲ ਲਾਏ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਤੇ ਬੁੱਕੇ ਆ ਜਿਹੜੇ ਉਹ ਤਿਆਰ ਕੀਤੇ ਜਾ ਰਹੇ ਨੇ। ਸੋ ਇਹ ਤਮਾਮ ਜਿਹੜੀਆਂ ਤਿਆਰੀਆਂ ਉਹ ਚੱਲ ਰਹੀਆਂ Raj Bhavan ਵਿਖੇ। ਤੇ ਦੱਸ ਦਈਏ ਕਿ ਕੱਲ੍ਹ ਚੀਫ ਜਸਟਿਸ ਨੇ ਜਿਹੜੇ Punjab and Haryana High Court ਦੇ, ਉਹ ਸਹੁੰ ਚੁਕਾਉਣਗੇ, ਜਿਵੇਂ ਕਿ ਰਵਾਇਤ ਹੁੰਦੀ ਹੈ ਨਵੇਂ ਗਵਰਨਰ ਨੂੰ ਸਹੁੰ ਚੁਕਾਉਣਗੇ। ਤੇ ਅੱਜ Banwarilal Purohit ਜਿਹੜੇ ਨੇ ਉਹ ਉਹਨਾਂ ਦੀ ਵਿਦਾਈ ਹੋਊਗੀ ਤੇ ਸ਼ਾਮ ਨੂੰ Gulab Chand Kataria Raj Bhavan ਪਹੁੰਚਣਗੇ। ਕੱਲ੍ਹ ਇੱਥੇ ਉਹ ਸਹੁੰ ਚੁੱਕਣਗੇ ਤੇ ਅੱਜ ਤਮਾਮ ਜਿਹੜੀਆਂ ਗੱਡੀਆਂ ਇੱਥੇ ਲਗਾਤਾਰ ਅੰਦਰ ਵੜ ਰਹੀਆਂ ਨੇ Raj Bhavan, ਜਿਹੜੇ Banwarilal Purohit ਨੂੰ ਫੇਅਰਵੈਲ ਬਿਡ ਕਰ ਰਹੇ ਨੇ, ਆਖਰੀ ਵਾਰ ਉਹਨਾਂ ਨਾਲ ਮੁਲਾਕਾਤ ਕਰ ਰਹੇ ਨੇ ਗੁੱਡ ਬਾਏ ਕਹਿਣ ਦੇ ਲਈ। ਸੋ ਇਹ ਜਿਹੜੀ ਰਵਾਇਤ ਦੇ ਮੁਤਾਬਕ ਹੁੰਦੀਆਂ ਮੀਟਿੰਗਸ ਹੁੰਦੀਆਂ ਨੇ, ਸੋ ਉਹ ਜਾਰੀ ਹੈ ਤੇ ਤੁਸੀਂ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ, ਕਿਸ ਤਰ੍ਹਾਂ ਦੇ ਨਾਲ ਅਫਸਰਾਂ ਦੀਆਂ ਗੱਡੀਆਂ ਜਿਹੜੀਆਂ ਨੇ, ਮੰਤਰੀਆਂ ਦੀਆਂ ਗੱਡੀਆਂ ਨੇ, ਉਹ Raj Bhavan ਪਹੁੰਚ ਰਹੀਆਂ ਨੇ ਤੇ Gulab Chand Kataria ਦੇ ਸਵਾਗਤ ਲਈ, ਉਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਲਈ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ ਉਹ ਵੀ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹੈਗੇ ਆ। ਸੋ ਇਹ ਪੂਰਾ ਜਿਹੜਾ ਅੱਜ ਦਾ ਘਟਨਾਕ੍ਰਮ ਹੈ, ਬੜਾ ਖਾਸ ਦਿਨ ਅੱਜ ਪੰਜਾਬ ਦੇ ਲਈ। ਤੇ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਜੋ ਇੱਕ ਟਸਲ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਗਵਰਨਰ ਵਿਚਕਾਰ, ਉਹ ਜਿਹੜੀ ਟਸਲ ਹੈ ਉਹ ਹੁਣ ਜ਼ਰੂਰ, ਕਿਉਂਕਿ ਗਵਰਨਰ ਜਿਹੜੇ ਨੇ ਬਦਲ ਗਏ ਨੇ, ਸੋ ਇੱਕ ਵਾਰ Banwarilal Purohit ਨਾਲ ਜੋ ਟਸਲ ਸੀ ਭਗਵੰਤ ਮਾਨ ਦੀ, ਉਹ ਆਟੋਮੈਟਿਕਲੀ ਉਸ ਤੇ ਰੋਕ ਲੱਗੀ ਹੈ। ਸੋ ਹੁਣ ਨਵੇਂ ਜਿਹੜੇ ਗਵਰਨਰ ਨੇ ਉਹਨਾਂ ਦੇ ਨਾਲ ਰਿਸ਼ਤਾ ਕਿਸ ਤਰ੍ਹਾਂ ਦਾ ਰਹਿੰਦਾ ਪੰਜਾਬ ਦੇ ਮੁੱਖ ਮੰਤਰੀ ਦਾ, ਇਹ ਸਾਰੀਆਂ ਚੀਜ਼ਾਂ ਵੀ ਦੇਖਣ ਵਾਲੀਆਂ ਹੋਣਗੀਆਂ। ਚੰਡੀਗੜ੍ਹ ਤੋਂ ਹਰਸ਼ਬਾਬ ਸਿੰਘ ਸਿੱਧੂ ਦੀ ਰਿਪੋਰਟ, ਬਾਬੂ।